ਅੱਜ ਕੇਂਦਰੀ ਜਾਂਚ ਏਜੰਸੀ ਐਨਆਈਏ ਦੀ ਟੀਮ ਵੱਲੋਂ ਸਵੇਰੇ ਤੜਕਸਾਰ ਅੰਮ੍ਰਿਤਸਰ ਗੁਰਦਾਸਪੁਰ ਵਿੱਚ 19 ਥਾਵਾਂ ਉੱਤੇ ਇਕੱਠਿਆਂ ਰੇਡ ਕੀਤੀ ਗਈ ਸੀ, ਜਿਸ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਅਤੇ ਪਿੰਡ ਨਿੱਕੋਸਰਾਂ ਦੇ ਵਿੱਚ ਭਾਰੀ ਪੁਲਿਸ ਬਲ ਸਮੇਤ ਰੇਡ ਕੀਤੀ ਗਈ। ਇਸ ਮੌਕੇ ਐਨਆਈਏ ਦੇ ਅਧਿਕਾਰੀਆਂ ਵੱਲੋਂ ਪਿੰਡ ਸ਼ਾਹਪੁਰ ਜਾਜਨ ਦੇ ਨੌਜਵਾਨ ਰਾਹੁਲ ਕੁਮਾਰ ਪੁੱਤਰ ਮਿੰਟੂ ਅਤੇ ਪਿੰਡ ਨਿੱਕੋਸਰਾਂ ਦੇ ਬਲਰਾਜ ਸਿੰਘ ਪੁੱਤਰ ਬਲਜਿੰਦਰ ਸਿੰਘ ਦੇ ਘਰ ਕਰੀਬ 5 ਤੋਂ 6 ਘੰਟੇ ਤਲਾਸ਼ੀ ਲਈ ਗਈ ਤੇ ਉੱਥੇ ਹੀ ਰਾਹੁਲ ਕੁਮਾਰ ਕੋਲੋਂ ਲੰਬਾ ਸਮਾਂ ਪੁੱਛਗਿੱਛ ਕਰਨ ਦੇ ਨਾਲ ਨਾਲ ਉਸ ਦਾ ਮੋਬਾਈਲ ਵੀ ਖੰਗਾਲਿਆ ਗਿਆ। ਇਸ ਮੌਕੇ ਜਦ ਮੀਡੀਆ ਕਰਮੀਆਂ ਨੇ ਐਨਆਈਏ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ, ਪਰ ਜਾਂਦੇ ਹੋਏ ਰਾਹੁਲ ਕੁਮਾਰ ਨੂੰ ਇੱਕ ਸੰਮਨ ਦਿੱਤਾ ਗਿਆ ਹੈ ਤੇ ਕੱਲ ਨੂੰ ਉਸ ਨੂੰ ਮੁੜ ਅੰਮ੍ਰਿਤਸਰ ਵਿਖੇ ਪੁੱਛਗਿੱਛ ਲਈ ਬੁਲਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਰਾਹੁਲ ਕੁਮਾਰ ਅਤੇ ਉਸ ਦੀ ਮਾਤਾ ਸੁਸ਼ਮਾ ਨੇ ਦੱਸਿਆ ਕਿ ਅੱਜ ਸਵੇਰੇ ਤੜਕਸਾਰ ਐਨਆਈਏ ਦੀ ਟੀਮ ਨੇ ਸਾਡੇ ਘਰ ਰੇਡ ਕੀਤੀ ਸੀ ਤੇ ਘਰ ਵਿੱਚ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ, ਪਰ ਉਹਨਾਂ ਨੂੰ ਘਰ ਵਿੱਚ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਅਤੇ ਉਹਨਾਂ ਨੇ ਰਾਹੁਲ ਕੁਮਾਰ ਕੋਲੋਂ ਲੰਬਾ ਸਮਾਂ ਪੁੱਛਗਿੱਛ ਕੀਤੀ ਹੈ ਤੇ ਜਾਂਦੇ ਹੋਏ ਉਸ ਦਾ ਮੋਬਾਈਲ ਵੀ ਨਾਲ ਲੈ ਕੇ ਗਏ ਹਨ ਤੇ ਕੱਲ ਨੂੰ ਅੰਮ੍ਰਿਤਸਰ ਵਿਖੇ ਮੁੜ ਪੁੱਛਗਿੱਛ ਲਈ ਬੁਲਾਇਆ ਗਿਆ ਹੈ। ਇਸ ਮੌਕੇ ਰਾਹੁਲ ਕੁਮਾਰ ਅਤੇ ਉਸ ਦੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਕਿਸੇ ਵੀ ਗਲਤ ਗਤੀਵਿਧੀ ਨਾਲ ਕੋਈ ਵੀ ਵਾਹ ਵਾਸਤਾ ਨਹੀਂ, ਪਰ ਫਿਰ ਵੀ ਜਦੋਂ ਵੀ ਕੋਈ ਜਾਂਚ ਏਜੰਸੀ ਉਹਨਾਂ ਨੂੰ ਬੁਲਾਵੇਗੀ ਤਾਂ ਉਹ ਜਾਂਚ 'ਚ ਪੂਰਾ ਸਹਿਯੋਗ ਦੇਣਗੇ। Bureau report, all Punjab news.
Rahul Bhanot.
ਕਿਹੜਾ ਪਿੰਡ?
ਸ਼ਾਹਪੁਰ ਜਾ।
ਜੋ ਅੱਜ ਐਨਆਈਏ ਦੀ ਰੇਡ ਪਈ ਹੈ, ਕੀ ਕਹਿਣਾ ਚਾਹੋ?
ਕੁਛ ਨਹੀਂ, ਦੂਜਾ ਇੱਥੇ ਆ ਕੇ ਚੈਕਿੰਗ ਹੋਈ ਆ। ਚੈਕਿੰਗ 'ਚ ਪੁੱਛਗਿੱਛ ਕੀਤੀ ਆ ਕਿ ਕਿਹਦੇ ਕਿਹਦੇ ਨਾਲ ਗੱਲ ਕਰਦੇ ਰਹੇ ਜੇ, ਤੇ ਹੋਰ ਆਪਣਾ ਫੋਨ ਵੀ ਮੇਰਾ ਲੈ ਗਏ ਆ ਤੇ ਕੱਲ੍ਹ ਆਉਣ ਲਈ ਕਿਹਾ ਹੈ ਅੰਮ੍ਰਿਤਸਰ ਥਾਣੇ ਤੇ ਪੁੱਛਗਿੱਛ ਕਰਨਗੇ ਉੱਥੇ ਵੀ।
ਤੇ ਕਿੰਨੇ ਵਜੇ ਜਿਹੜੀ ਅੱਜ ਪਈ ਸੀ?
ਅੱਜ ਪਈ ਏ 6-7 ਵਜੇ।
ਕਿੰਨੇ ਘੰਟੇ ਜਿਹੜੀ ਪੁੱਛਗਿੱਛ ਚੱਲੀ?
ਇਹ ਹੁਣ ਮੇਰੇ 9 ਕੁ ਵੱਜ ਗਏ ਜੀ, ਉਦੋਂ 3-4 ਘੰਟੇ ਹੋ ਗਏ।
3-4 ਘੰਟੇ।
ਹਾਂਜੀ।
ਤੇ ਘਰ ਦੀ ਕੋਈ ਤਲਾਸ਼ੀ ਵਗੈਰਾ ਵੀ ਲਈ ਗਈ?
ਹਾਂਜੀ, ਤਲਾਸ਼ੀ ਵੀ ਲਈ, ਉੱਤੇ ਵੀ ਥੱਲੇ ਵੀ ਸਰ। ਕੁਝ ਬਰਾਮਦ ਨਹੀਂ ਹੋਇਆ ਪਰ।
ਕੱਲ ਬੁਲਾਇਆ ਤੁਹਾਨੂੰ?
ਹਾਂਜੀ।
ਪੂਰਾ ਸਹਿਯੋਗ ਕਰੋਗੇ?
ਹਾਂਜੀ ਹਾਂਜੀ, ਕੋਈ ਨਹੀਂ, ਕਰਾਂਗੇ।
ਮੇਰਾ ਨਾਮ ਸੁਸ਼ਮਾ ਹੈ, ਸ਼ਾਹਪੁਰ ਜਾਜਨ।
ਤੇ ਬੇਟੇ ਦੀ ਐਨਆਈਏ ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋ?
ਸਾਡੇ ਘਰ ਦੀ ਤਲਾਸ਼ੀ ਲਈ ਗਈ ਆ। ਅਸੀਂ ਤਾਂ ਸਵੇਰੇ ਸੁੱਤੇ ਹਾਂ, 6 ਵਜੇ ਦੀ ਗੱਲ ਆ। 3-4 ਘੰਟੇ ਉਹਨਾਂ ਨੇ ਵੀ ਸਾਡੇ ਘਰ ਬਹਿ ਕੇ ਤੇ ਉਹਨਾਂ ਨੇ ਗੱਲਾਂ ਬਾਤਾਂ ਪੁੱਛੀਆਂ ਸਾਡੇ ਬੇਟੇ ਨੂੰ। ਸਾਡੇ ਬੇਟੇ ਦਾ ਫੋਨ ਵੀ ਲੈ ਗਏ ਆ ਤੇ ਉਹਨਾਂ ਨੇ ਕੱਲ ਅੰਮ੍ਰਿਤਸਰ ਤੇ ਰਾਜਾ ਸਾਂਸੀ ਬੁਲਾਇਆ।
ਤੇ
ਬਾਕੀ ਜੋ ਵੀ ਉਹ ਕਹਿਣਗੇ, ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ ਉਹਨਾਂ ਦਾ। ਕੁਛ ਨਹੀਂ ਮਿਲਿਆ, ਸਾਰੀ ਤਲਾਸ਼ੀ ਲਈ ਸਾਡੇ ਘਰ ਦੀ। ਅਸੀਂ ਇਹ ਮੰਗ ਕਰਦੇ ਹਾਂ ਵੀ ਮਹਾਰਾਜ ਸਾਡੀ ਖਲਾਸੀ ਹੋਣੀ ਚਾਹੀਦੀ ਹੈ।
ਕੀ ਬੇਟਾ ਵੈਸੇ ਕੰਮ ਕੀ ਕਰਦਾ ਸੀਗਾ?
ਬੇਟੇ ਦਾ ਤੇ ਕੋਈ ਬਾਹਰ ਬੂਰ ਦਾ ਹੀ ਵੇਖਣ ਡਏ ਆ, ਹੋਰ ਤੇ ਅਸੀਂ ਜੇ ਬਾਕੀ ਸਾਡੀ ਤੁਹਾਨੂੰ ਪਤਾ ਹੀ ਆ ਦੁਕਾਨ ਆ ਮਨਿਆਰੀ ਦੀ, ਸਬਜ਼ੀ ਦੀ ਦੁਕਾਨ ਪਹਿਲਾਂ ਕਰਦੇ ਹਾਂ। ਉਹ ਜਦੋਂ ਦਾ ਲੋਕਡਾਊਨ ਹੋਇਆ ਵਾ ਤੇ ਕੰਮ ਡਾਊਨ ਹੋ ਗਿਆ ਵਾ ਤੇ ਉਹ ਅਸੀਂ ਬੰਦ ਕਰ ਦਿੱਤਾ ਹੈ। ਬਾਕੀ ਅਸੀਂ ਤੇ ਆਨੇ ਇਹੋ ਹੀ ਵੀ ਸਾਡਾ ਬੱਚਾ ਕਿਤੇ ਬਾਹਰ ਅੰਦਰ ਜਾਣ ਵਾਸਤੇ ਹੀ ਬੈਠੇ ਹਾਂ ਇਸ ਵੇਲੇ। ਜ਼ਰੂਰ ਕਰਾਂਗੇ, ਦੇਵਾਂਗੇ ਸਹਿਯੋਗ, ਜੋ ਵੀ ਕਹਿਣਗੇ ਉੱਥੇ ਜਾਵਾਂਗੇ, ਜਿੱਥੇ ਵੀ ਕਹਿਣਗੇ।